ਇਹ ਗੱਲ ਹੋਈ ਆ ਬੱਚੇ ਨਾਲ ਹੋਇਆ ਕੀ ਆ ਅਸਲ ਵਿੱਚ ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਉਹ ਜਾਂ ਉਹਦਾ ਪਰਮਾਤਮਾ ਜਾਣਦਾ ਠੀਕ ਹੈ ਨਹੀਂ ਸੰਤ 12:00 12:30 ਵਜੇ ਪਤਾ ਲੱਗਿਆ ਪਿੰਡ ਰਾਮਪਰੇ ਰਹਿਣੇ ਜੀ ਇਸ ਇਹ ਇਥੇ ਰਹਿੰਦੇ ਚੰਡੀਗੜ੍ਹ ਸਤ ਅੱਠ ਸਾਲ ਤੋਂ ਪਰ ਅੱਜ ਕੱਲ ਦਾ ਕੇਸ ਹੋਇਆ 10 11 ਵਜੇ ਦਾ ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ ਗਏ ਜਾਂ ਧਰਤੀ ਨੇ ਤੜੇ ਵਿਆੜ ਦਿੱਤਾ ਉਹਨਾਂ ਨੂੰ ਜਾਂ ਕਿਸੇ ਪਾਸੇ ਉਹ ਭੱਜ ਗਏ ਗੱਡੀ ਦੀ ਆ ਗਈ ਸਾਰੀਆਂ ਸੀਸੀਟੀਵੀ ਕੈਮਰੇਾਂ ਚ ਆ ਗਿਆ ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ ਉਸ ਨਾਲ ਕੁਛ ਤੁਸੀਂ ਕਰੋ ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਇਸ ਤੋਂ ਨਿਕਲਿਆ ਫਿਰ ਤੁਸੀਂ ਕਾਦੇ ਵਾਸਤੇ ਕੁਰਸੀਆਂ ਮੱਲੀਆਂ ਨੇ ਸਰਕਾਰ ਨੂੰ ਬੇਨਤੀ ਕਰਦਾ ਪੁਲਿਸ ਮੈਕ ਨੂੰ ਬੇਨਤੀ ਕਰਦਾ ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਇਹ ਸਾਹਮਣੇ ਲੋ ਜਵਾਨੀ ਨੂੰ ਐਂ ਨਾ ਖਤਮ ਕਰੋ ਥੋੜੇ ਚਿਰ ਚ ਖਤਮ ਹੋ ਜੂ ਯਾਰ ਨੇ ਯਾਰ ਮਾਰਤਾ ਕਹਿੰਦੇ ਕਿ ਚਾਹ ਪੀਣ ਆਪਣੇ ਯਾਰ ਦੋਸਤਾਂ ਦੇ ਨਾਲ ਉਹ ਜਿਹੜਾ ਤੀਜੋ ਦਿਨ ਕਲੇਬ ਚ ਥਾਬੇ ਦੇ ਖੜੇ ਚਾਹ ਪੀ ਰਹੇ ਹਾਂਜੀ ਹਾਂਜੀ ਉਹ ਲੱਗੀ ਸਾਨੂੰ ਕਿਸੇ ਨਾਲ ਕੋਈ ਰੰਜਿਸ਼ ਦੀ ਪੁਰਾਣੀ ਕਿ ਆ ਰੰਜਿਸ਼ ਹੁਣ ਦੇਖੋ ਜੀ ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰਕਤੀਆਂ ਨੇ ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ ਲਲਕਾਰੂ ਪਹਿਲਾਂ ਇਹ ਥੋੜੀ ਜਿਹੀ ਵੀ ਪਹਿਲਾਂ ਉਹਨੂੰ ਸੱਦ ਲਿਆ ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ ਮੈਨੂੰ ਇਹ ਤਾਂ ਦੱਸ ਦਿਓ ਇੱਕ ਵਾਰੀ ਮੌਤ ਕਰਤੀ ਤੁਸੀਂ ਬੇਰਹਿਮੀ ਨਾ ਕਰੀਏ ਕੋਈ ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ ਗੋਲੀਆਂ ਤੋਂ ਬਾਅਦ ਕਿਰਪਾਨਾ ਗੋਲੀਆਂ ਤੋਂ ਬਾਅਦ ਜੀ ਜਦੋਂ ਮਤਲਬ ਮਦਲੇ ਦੇ 4 ਗੋਲੀਆਂ ਬਚੀਆਂ ਉਹ ਤੋਂ ਬਾਅਦ ਕਿਰਪਾਨਾ ਨਾਲ ਸਿਰ ਉਹਦਾ ਇੰਨਾ ਵੱਡਿਆ ਵੀ ਜਿਵੇਂ ਇੱਕ ਕਸਾਈ ਬੱਕਰੀ ਨੂੰ ਵੱਢਦਾ ਹੁੰਦਾ ਮੈਂ ਇਹ ਹੀ ਬੇਨਤੀ ਕਰਦਾ ਸਰਕਾਰ ਨੂੰ ਵਿਭਾਗ ਨੂੰ ਕਿ ਇਨਸਾਫ ਦੇ ਦਿਓ ਜੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ ਜੇ ਹੁੰਦਾ ਤਾਂ ਨਹੀਂ ਫਿਰ ਅਸੀਂ ਸਬਰ ਤਾਂ ਸਬਰੀ ਹੈ ਨਾ ਕੋਈ ਪਛਾਣ ਹੋਈ ਹੈ ਜਿਹੜੇ ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ ਹਾਂਜੀ ਨਾਲ ਹੀ ਤੁਰੇ ਫਿਰਦੇ ਆ ਕੀ ਮਸਲਾ ਹੈ ਜੀ ਕੀ ਗੱਣਾ ਚਾਹੁੰਦੇ ਹੋ ਤੇ ਬਾਰੇ ਦੇਖੋ ਜੀ ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ੇਖਜੋਦ ਕੋਸ਼ਰ ਕੀ ਲੜਾਈ ਹੋਈ ਹੈ ਤੇ ਫਾਇਰਿੰਗ ਹੋਈ ਹੈ ਤੇ ਉਸਦੇ ਤੁਰੰਤ ਐਕਸ਼ਨ ਕਰਦੇ ਹੋਏ ਸਰਗੀਆਂ ਟੀਮਸ मौके ਤੇ ਪਹੁੰਚੀਆਂ ਤੇ ਬਾਦ ਜਿਹੜਾ ਫੋਨ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ ਪਿਛੇ ਘੰਡੇ ਦਾ ਰਹਿਣ ਵਾਲਾ ਆਲਵਾਸੀ ਖਰੜ ਸੀ ਤੇ ਇਹ ਇਹਦੇ ਜਿਹੜੇ ਕਮ ਸ਼ੋਰਟ ਇੰਜਰੀਜ਼ ਲੱਗੀਆਂ ਨੇ ਬਾਅਦ ਵਿੱਚ ਕਮ ਟੂ ਹਿਸ ਇੰਜਰੀਜ਼ ਤੇ ਮੌਕੇ ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮ ਸਪੈਸ਼ਲ ਟੀਮਸ ਤੇ ਬਾਕੀ ਸਾਰੀਆਂ ਟੀਮਾਂ ਨਾਲ ਵਕਤੀ ਤਫ਼ਤੀਸ਼ ਜਾਰੀ ਹੈ ਮੁਕਦਮਾ ਨੰਬਰ 22 ਥਾਣਾ ਸਿਟੀ ਖਰੜ ਵਿਖੇ ਦਰਜ ਕਰ ਦਿੱਤਾ ਗਿਆ ਇਹ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਸਾਈਨਸ ਹੈਗੇ ਨੇ ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਨੂੰ ਸਨਖਤ ਕਰਦੇ ਉਹਨਾਂ ਨੂੰ ਕਾਬੂ ਕਰਾਂਗੇ